ਹੈਲੋ ਜੀ, ਸਤਿ ਸ਼੍ਰੀ ਅਕਾਲ। ਆਪਣੇ YouTube channel ਤੇ ਤੁਹਾਡਾ ਸਵਾਗਤ ਆ ਤੇ ਅੱਜ ਦਾ ਆਪਾਂ ਵਲੌਗ ਸਟਾਰਟ ਕਰਨ ਲੱਗੇ ਦੁਕਾਨ ਤੋਂ। ਤੇ ਹੁਣ ਆਪਾਂ ਸਵੇਰ ਸਵੇਰ ਬਸ ਕੁਰੀਅਰ ਕਰਨ ਜਾਂਦੇ ਸੀਗੇ, ਦੋ ਆਰਡਰ ਆਏ ਸੀਗੇ ਸਵੇਰੇ ਤੇ ਪਹਿਲਾਂ ਪੈਕ ਕਰੇ ਤੇ ਪੈਕ ਕਰਕੇ ਹੁਣ ਆਪਾਂ ਭੇਜ ਰਹੇ ਹਾਂ। ਤੇ ਕੱਲ ਤੁਹਾਨੂੰ ਪਤਾ ਸੀ ਇੱਕ ਕੂਲਰ ਸੀ ਹਨਾ, ਤੇ ਇੱਕ ਅੱਜ ਵੀ ਫੈਨ ਤੇ ਇੱਕ ਕੈਮਰਾ ਗਾ, ਤੇ ਉਹ ਹੁਣ ਇਹ ਫੜਾਉਣ ਜਾਂਦੇ ਆ, ਕੁਰੀਅਰ ਕਰਨ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਾ ਰਹੇ ਨੇ, ਪਹਿਲਾਂ ਹੀ ਰੋਟੀ ਫੜਾ ਕੇ ਆਏ ਆ ਰਵਨੀਤ ਨੂੰ।
YouTube ਤੇ ਵੀ ਕੋਈ ਨਹੀਂ, ਆਪਾਂ ਟੈਨਸ਼ਨ ਨਾ ਲਓ, YouTube ਤੇ ਹੀ ਪਾਇਆ ਕਰਾਂਗੇ ਵੀਡੀਓ ਆਪਾਂ। ਜੇ ਕੋਈ ਕਿਸੇ ਨੇ ਆਈਟਮ ਮੰਗਾਉਣੀ ਹੁੰਦੀ ਆ ਤਾਂ ਆਪਾਂ ਨੂੰ ਦੱਸ ਦਿਆ ਕਰੋ।
ਹਾਂ, ਯੂ ਤੁਸੀਂ ਆਰਡਰ ਕਰ ਸਕਦੇ ਹੋ, ਆਪਣਾ WhatsApp number ਹੈਗਾ ਤੇ ਕੋਈ ਵੀ ਆਪਣਾ YouTube ਤੇ ਵੀਡੀਓ ਦੇਖ ਰਿਹਾ, ਕੋਈ ਚੀਜ਼ ਚਾਹੀਦੀ ਹੈ ਤਾਂ ਆਪਾਂ ਨੂੰ ਆਰਡਰ ਕਰ ਸਕਦੇ ਹੋ ਤੁਸੀਂ ਤੇ ਕੁਰੀਅਰ ਕਰ ਦੇਵਾਂਗੇ।
ਹੂੰ
ਤੇ ਹੁਣ ਇਹ ਕਰ ਆਈਏ ਤੇ ਫਿਰ ਮਿਲਦੇ ਹਾਂ।
ਹਾਂਜੀ, ਅੱਜ ਆਪਣਾ ਆਇਆ ਆਰਡਰ ਤੇ ਸਮਾਨ ਮੰਗਾਇਆ ਸੀ ਆਪਾਂ, ਖੋਲ੍ਹਣ ਲੱਗਿਆ ਹੁਣ ਇਹਨੂੰ ਆਪਾਂ।
ਦੋ ਤਾਂ ਆਪਾਂ ਕੁਰੀਅਰ ਕਰਿਆ ਹੀ ਸੀ ਤੇ ਹਜੇ ਆਪਣੇ ਅੱਧੇ
ਇੱਕ ਕੂਲਰ, ਹਾਂ ਇੱਕ ਕੂਲਰ ਤੇ ਕੈਮਰਾ ਕੋਰੀਅਰ ਕਰਕੇ ਆਇਆ ਹੁਣ ਮੈਂ, ਇੱਕ ਬਰਨਾਲੇ ਇੱਕ ਮੋਗੇ।
ਤੇ ਆਪਣਾ ਕੁਰੀਅਰ ਹਜੇ ਦੋ ਹੋਰ ਕਰਨੇ ਨੇ। ਉਹ ਆਪਣਾ ਆਰਡਰ ਖਤਮ ਹੋਇਆ ਪਿਆ ਸੀ, ਸਟਾਕ ਖਤਮ ਹੋਇਆ ਪਿਆ ਸੀ ਤੇ ਹੁਣ ਆਪਣਾ ਆਰਡਰ ਆ ਗਿਆ ਤੇ ਅੱਜ ਆਪਾਂ ਉਹ ਵੀ ਕੁਰੀਅਰ ਕਰ ਆਵਾਂਗੇ ਹਨਾ।
ਇਹ ਵੈਸੇ ਆਪਣੀ ਸੇਫਟੀ ਵੀ ਹੁੰਦੀ ਆ ਵੀਡੀਓ, ਨਾਲੇ ਆਪਣਾ ਬਲੌਗ ਬਣ ਜਾਂਦਾ।
ਹੂੰ
ਇਹ ਜ਼ਰੂਰੀ ਆ ਬਣਾਉਣੀ, ਕਿਉਂ ਕੋਈ ਆਈਟਮ ਘੱਟ ਆ ਜਾਂ ਖਰਾਬ ਆ ਮੁੜ ਜਾਂਦੀ ਆ।
ਇਹਦੇ ਵਿੱਚ ਕੀ ਜਾਦੂ ਨਿਕਲੂਗਾ?
ਹੂੰ
ਜਾਦੂ।
ਇਹ ਮੰਗਾਇਆ ਕਾਰ ਵਾਸ਼ਰ, ਕੁਛ ਹੋਰ ਵੀ ਹੋਊਗਾ,
ਕਾਰ ਵਾਸਤੇ ਕੀ ਹੁੰਦਾ ਕੁੜੇ?
ਉਹ ਗੱਡੀਆਂ ਧੋਣ ਵਾਲਾ ਟੈਚੀ ਜੇ,
ਹੋਰ ਵੀ ਸਮਾਨ ਹੈਗਾ ਵਿੱਚ।
ਹੈ?
ਟੈਚੀ ਜੇ ਜਿਹੜੇ ਭੇਜੇ ਨੀ ਕਾਰ, ਉਹ ਧੋਣ ਵਾਲੇ ਗੱਡੀਆਂ
ਅੱਛਾ, ਉਹ ਆਏ ਨੇ। ਹਾਂ,
ਲਓ ਜੀ, ਕਿਸੇ ਨੇ ਕਾਰ ਵਾਸ਼ਰ ਮੰਗਾਉਣੇ ਹੁਣ ਹੋਰ ਆ ਗਏ ਆਪਣੇ ਕੋਲੇ, ਪਹਿਲਾਂ ਸਟਾਕ ਖਤਮ ਹੋ ਗਿਆ ਸੀਗਾ। ਇੱਕ ਡੱਬਾ ਹੋਰ ਹੈ ਕਿ ਵੈਸੇ ਹੀ ਉੱਤੇ?
ਉੱਤੇ
ਲਓ ਜੀ, ਕੱਢਿਓ ਕੱਲੀ ਕੱਲੀ ਆਈਟਮ।
ਉਹ ਮੇਰੇ ਨਾਲ ਦੀ ਤਾਂ ਉਹ ਡੱਬੇ ਤਿਆਰ ਪਏ ਭਾਰਤੀ ਦਾ ਵਿੱਚ।
ਕਿਹੜੇ?
ਕਾਰ। ਇਹ ਤਾਂ ਪੈਸੇ ਵੱਧ ਜਾਂਦੇ ਉਦੋਂ ਉਹ ਪਾ ਦਿੰਦੇ ਆ।
ਦੋ,
ਚਾਰ।
ਪੰਜ ਨਹੀਂ ਮੰਗਾਏ ਸੀ?
ਚਾਰ ਹੀ ਸੀ ਮੈਨੂੰ ਲੱਗਦਾ, ਚਾਰ ਸੀ ਕਿ ਪੰਜ ਸੀ?
ਪੰਜ ਸੀ।
ਤਿੰਨ ਆ ਹੋਊ। ਕੋਈ ਨਹੀਂ, ਆਪਾਂ ਦੇਖਾਂਗੇ ਬਿੱਲ। ਕਿਹੜਾ ਸਮਾਨ ਦੇਖੋ ਪਹਿਲਾਂ ਪੂਰਾ।
ਆ ਦੋ ਦੇ ਲੋਕ ਨਿਕਲੇ ਪਏ,
ਹੂੰ
ਲੋਕ।
ਇਹ ਟੁੱਟ ਗਏ ਕਿਵੇਂ?
ਹੂੰ, ਆ ਵੀ ਟੁੱਟਿਆ ਪਿਆ ਮੈਨੂੰ ਲੱਗਦਾ।
ਆ ਵੀ ਟੁੱਟਿਆ ਪਿਆ ਨਾ, ਵਿੱਚ ਹੀ ਡਿੱਗਿਆ ਪਿਆ ਸਾਰਾ।
ਜਿੰਦਾ।
ਚੱਲ ਕੋਈ ਨਹੀਂ, ਆਪਾਂ ਚਲਾ ਕੇ ਦੇਖ ਲਾਂਗੇ।
ਦੋ ਜਿੰਦੇ ਨੇ।
ਚਲੋ ਜੀ, ਮਿਲਦੇ ਹਾਂ ਆਪਾਂ ਠਹਿਰ ਕੇ, ਪਹਿਲਾਂ ਬਿੱਲ ਮਿਲਿਆ ਲਈਏ ਆਪਾਂ।
ਜੀ ਆਪਾਂ ਨੇ ਸਾਰਾ ਚੈੱਕ ਕਰ ਲਿਆ ਹਨਾ ਬਿੱਲ ਨਾਲ, ਤੇ ਐਤਕੀ ਤਾਂ ਬਸ ਆਪਾਂ ਨੇ ਮੇਨ ਤਾਂ ਆਪਣੇ ਵਾਸ਼ਰ ਹੀ ਸੀਗੇ, ਬਾਕੀ ਤਾਂ ਥੋੜਾ ਸਮਾਨ ਮੰਗਵਾਇਆ ਸੀਗਾ। ਤੇ ਇੱਧਰ ਇਹ ਦੇਖੋ, ਇਹ ਵਾਸ਼ਰ ਚੈੱਕ ਕਰਕੇ ਦੇਖ ਰਹੇ ਸੀਗੇ ਵੀ ਵਾਸ਼ਰ ਆਪਾਂ ਨੂੰ ਚੈੱਕ ਕਰਨਾ ਪੈਂਦਾ ਹਨਾ ਪੀਸ ਵੀ ਕਈ ਵਾਰੀ ਕੋਈ ਖਰਾਬ ਨਾ ਆ ਜੇ, ਤੇ ਉਹ ਚੈੱਕ ਕਰਕੇ ਦੇਖਿਆ ਸੀ। ਤੇ ਆਪਾਂ ਨੇ ਕਿਸੇ ਨੂੰ ਵੀਡੀਓ ਵੀ ਬਣਾ ਕੇ ਭੇਜਣੀ ਸੀ ਜਿਨ੍ਹਾਂ ਨੇ ਲੈ ਲੈਣਾ ਸੀਗਾ ਵਾਸ਼ਰ, ਮੰਗਵਾਇਆ, ਆਰਡਰ ਕਰਿਆ। ਤੇ ਇਹ ਹੁਣ ਆਹ ਬਾਲਟੀ ਪਈ ਸੀ ਪਾਣੀ ਦੀ, ਕਹਿੰਦੇ ਹੁਣ ਆਪਾਂ ਦੇਖਦੇ ਹਾਂ ਚਲਾ ਕੇ, ਕਹਿੰਦੇ ਆਪਾਂ ਨਾਲ ਆ ਸਾਰੇ ਪੱਤਿਆਂ ਤੇ ਬੂਟਿਆਂ ਤੇ ਮਾਰ ਦਿੰਦੇ ਆ। ਹੁਣ ਦੇਖੋ, ਨਾਲ ਇਹ ਬੂਟਿਆਂ ਤੇ ਮਾਰਨ ਲੱਗ ਗਏ, ਸਾਰੇ ਪੱਤੇ ਪੁੱਤੇ ਜੇ ਸਾਫ਼ ਹੋ ਜਾਣਗੇ। ਨਾ ਵਧੀਆ ਚੀਜ਼ ਆ ਉਹ ਤਾਂ, ਜੇ ਕਿਸੇ ਨੇ ਮੰਗਵਾਉਣਾ ਹੋਇਆ ਮੋਟਰਸਾਈਕਲ ਗੱਡੀ ਵਾਸਤੇ ਬਹੁਤ ਵਧੀਆ ਚੀਜ਼ ਲੱਗਦੀ ਹੈ। ਪੈਪ ਵੀ ਵਧੀਆ ਲੰਬੀ ਹੈਗੀ ਆ, ਬਹੁਤ ਲੰਬੀ ਹੈ। ਤੇ ਨਾ ਫਰੈਸ਼ਰ ਵੀ ਦੋ ਮਿਲਦੇ ਨੇ, ਇੱਕ ਤਾਂ ਇਹਨਾਂ ਨੇ ਆ ਲਾ ਰੱਖਿਆ ਹੈਗਾ, ਇੱਕ ਇਹਦੇ ਵਿੱਚ ਆ ਪਿਆ ਵਾਈਟ ਜਿਹਾ, ਇਹ ਟੇਢਾ ਜਿਹਾ ਵੱਜਦਾ ਹੈਗਾ ਫਰੈਸ਼ਰ, ਤੇ ਇਹ ਵਾਲਾ ਤਿੱਖਾ ਜਿਹਾ ਹੈਗਾ, ਦੂਜਾ ਲੰਬੇ ਲੋਟ ਵੱਜਦਾ। ਵਧੀਆ ਚੀਜ਼ ਹੈ ਇਹ ਵੀ ਹਨਾ, ਵਧੀਆ ਨਾ, ਸਹੀ ਹੈ ਪੀਸ ਵਧੀਆ ਨਾ।
ਹੂੰ ਹੂੰ
ਦੇਖੋ ਦੂਜੀ ਬੈਟਰੀ ਵੀ ਚੈੱਕ ਕਰਕੇ ਦੇਖੀਏ, ਪਹਿਲਾਂ ਇੱਕ ਬੈਟਰੀ ਆ ਪਾਈ ਸੀ, ਹੁਣ ਦੂਜੀ ਬੈਟਰੀ ਪਾ ਲਈ, ਇਹਦੇ ਨਾਲ ਦੋ ਬੈਟਰੀਆਂ ਮਿਲਦੀਆਂ ਨੇ। ਆ ਵੀ ਚੱਲੀ ਜਾਂਦੀ ਸੀ ਹਜੇ, ਬਸ ਚੈੱਕ ਕਰਨੀ ਜ਼ਰੂਰੀ ਆ, ਆਪਾਂ ਦੋਨੋਂ ਅਲੱਗ-ਅਲੱਗ ਚੈੱਕ ਕਰੀਆਂ ਨੇ, ਦੋਨੇ ਬੈਟਰੀਆਂ ਚਲਾ ਕੇ ਦੇਖੀਆਂ ਨੇ। ਨਾਲੇ ਅਗਲੇ ਨੂੰ ਵੀ ਵਿਸ਼ਵਾਸ ਜਿਹਾ ਹੋ ਜਾਂਦਾ ਆਪਾਂ ਜਦੋਂ ਅਗਲੇ ਨੂੰ ਚੀਜ਼ ਚਲਾ ਕੇ ਭੇਜਦੇ ਹਾਂ ਹਨਾ, ਫਿਰ ਦੇਖਦਾ ਅਗਲਾ, ਵਧੀਆ ਚੀਜ਼ ਆ। ਹੂੰ,
ਇਹਦਾ ਇੱਕ ਪੀਸ ਆਪਾਂ ਹੀ ਰੱਖ ਲੈਣੇ ਮੈਨੂੰ ਲੱਗਦਾ।
ਰੱਖ ਲਓ।
ਤੇ ਸਵੇਰੇ ਕਿੰਨੀਆਂ ਬਾਲਟੀਆਂ ਲੱਗ ਜਾਂਦੀਆਂ ਛਿੜਕਣ ਨੂੰ, ਹੁਣ ਇੱਕ ਬਾਲਟੀ ਨਾਲ ਹੀ।
ਹੋਰ ਇੱਕ ਬਾਲਟੀ ਨਾਲ ਸਾਰਾ ਛਿੜਕਿਆ ਜਾਊ ਹਨਾ।
ਹੂੰ ਪਾਣੀ ਬਹੁਤ ਖਿੱਚਦਾ ਨਾ ਇਹ ਵੀ। ਊਂ ਵਧੀਆ ਵੈਸੇ, ਪਾਣੀ ਦੀ ਬੱਚਤ ਵੀ ਇਹਦੇ ਨਾਲ, ਘੱਟ ਲੱਗਦਾ ਊਂ ਤਾਂ ਬਾਲਟੀਆਂ ਨਾਲੋਂ ਤਾਂ। ਇੱਕ ਬਾਲਟੀ ਸਾਰੇ ਛਿੜਕੀ ਗਈ। ਜਦੋਂ ਮੈਂ ਸਵੇਰੇ ਉੱਠ ਕੇ ਆਪਾਂ ਦੁਕਾਨ ਖੋਲ ਕੇ ਛਿੜਕਦੇ ਆ ਪਾਣੀ, ਤਾਂ ਦੋ ਤਿੰਨ ਬਾਲਟੀਆਂ ਛਿੜਕ ਦਿੰਦੇ ਇੱਥੇ। ਨਾਲੇ ਆ ਇਹਨਾਂ ਨੇ ਆ ਸਾਰੇ ਪੱਤੇ ਧੋਤੇ ਵਧੀਆ ਸਾਈਡਾਂ ਤੋਂ।
ਮਾਰ ਕੇ ਦੇਖਣਾ, ਪਾਣੀ ਖਤਮ ਹੋ ਗਿਆ। ਵੈਸੇ ਹੁਣ ਚਲਾਓ, ਹੁਣ ਚਲਾਓ।
ਦੇਖਾ ਵੀ ਤੂੰ ਆਹ ਗਈਆਂ ਆਪਣੀਆਂ ਗੁੜ ਵਾਲੀਆਂ ਸੇਵੀਆਂ, ਮੰਮੀ ਨੇ ਬਣਾਈਆਂ ਨੇ ਗੁੜ ਵਾਲੀਆਂ ਸੇਵੀਆਂ। ਤੇ ਵਿੱਚ ਮੰਮੀ ਨੇ ਪਾਤਾ ਘਿਓ, ਦੇਖੋ ਬਾਹਲਾ ਪਾਤਾ ਘਿਓ, ਮੈਂ ਖਾਂਦੀ ਨਹੀਂ ਇੰਨਾ, ਮੈਨੂੰ ਵਧੀਆ ਨਹੀਂ ਲੱਗਦਾ। ਮੰਮੀ ਨੇ ਵਿੱਚ ਘਿਓ ਪਾਤਾ ਸੇਵੀਆਂ ਦੇ, ਦੇਖੋ ਕਿੰਨਾ। ਗੁੜ ਵਾਲੀਆਂ ਸੇਵੀਆਂ ਬਣਾਈਆਂ ਸੀ ਮੰਮੀ ਨੇ। ਜ਼ੁਕਾਮ ਹੋਇਆ ਪਿਆ ਸੀਗਾ ਮੰਮੀ ਨੂੰ ਬਾਹਲਾ, ਕਹਿੰਦੇ ਗੁੜ ਵਾਲੀਆਂ ਸੇਵੀਆਂ ਨਾਲ ਵੀ ਹਟ ਜਾਂਦਾ, ਦੇਸੀ ਨੁਸਖੇ। ਤੇ ਆਪਾਂ ਫਿਰ ਹੁਣ ਦੁਪਹਿਰ ਦੇ ਟਾਈਮ ਖਾਵਾਂਗੇ ਗੁੜ ਵਾਲੀਆਂ ਸੇਵੀਆਂ, ਟੇਸਟੀ ਟੇਸਟੀ। ਪੀਤੂ ਖਾਊਗਾ? ਪੀਤੂ ਖਾਊਗਾ ਗੁੜ ਵਾਲੀਆਂ ਸੇਵੀਆਂ ਕਿ ਆਹ ਵਾਲੇ ਬਿਸਕੁਟ ਖਾਊਗਾ? ਕੀ ਖਾਊ ਦੋਨਾਂ ਚੀਜ਼ਾਂ ਚੋਂ? ਹੂੰ ਕੀ ਖਾਏਗਾ ਪੁੱਤ? ਰਵਨੀਤ ਉੱਥੋਂ ਡਿੱਗ ਜਾਣੀ ਸੀ ਮੇਜ਼ ਤੋਂ, ਇਹ ਇੱਥੇ ਪਾਣੀ ਪੀ ਜਾਂਦੇ ਸੀ, ਇਹਨਾਂ ਨੇ ਇੱਕੋ ਦਮ ਬੋਚ ਲਿਆ, ਬਾਂਹ ਫੜ ਲਈ, ਬਚ ਗਈ। ਨਹੀਂ ਤਾਂ ਉਧਰੋਂ ਉਹ ਤੋਂ ਮੇਜ਼ ਤੋਂ ਥੱਲੇ ਵੱਜ ਕੇ ਇੱਧਰਲੇ ਮੇਜ਼ ਨਾਲ ਇਹਦਾ ਸਿਰ ਵੱਜਦਾ, ਤੇ ਬਚ ਗਈ। ਇਹਨਾਂ ਨੇ ਫੜ ਲਈ, ਇੱਥੇ ਪਾਣੀ ਪੀ ਜਾਂਦੇ ਸੀ ਇਹ ਖੜੇ, ਉੱਧਰੋਂ ਇਹ ਉਹਦੇ ਉੱਪਰ ਖੜੀ ਹੋ ਗਈ, ਮੇਜ਼ ਉੱਤੇ ਖੜੀ ਹੋ ਗਈ, ਉੱਧਰ ਪੱਖੀਆਂ ਦੇਖਣ ਲੱਗ ਗਈ ਖੜੀ ਹੋ ਕੇ, ਇੱਥੋਂ ਆਏ ਵੱਜੀ, ਬਚ ਗਈ। ਸੱਟ ਤਾਂ ਨਹੀਂ ਵੱਜੀ ਸੀ ਨਾ ਪੁੱਤ? ਬਚ ਗਿਆ ਨਾ ਫਿਰ, ਰੋਣਾ ਕਾਹਦੇ ਵਾਸਤੇ ਸੀ ਗੰਦਾ? ਜਦੋਂ ਸੱਟ ਤਾਂ ਵੱਜੀ ਹੋਈ ਨਹੀਂ, ਰੋਂਦੇ ਥੋੜ੍ਹਾ ਨਾ ਹੁੰਦੇ ਨੇ ਗੁੱਡ ਬੱਚੇ। ਸੇਵੀਆਂ ਖਾਏਗਾ ਕਿ ਹੁਣ ਬਿਸਕੁਟ? ਹੂੰ ਤੁਸੀਂ ਖਾਓਗੇ ਸੇਵੀਆਂ? ਖਾ ਲਓ। ਚਲੋ ਜੀ, ਓਕੇ, ਮਿਲਦੇ ਹਾਂ ਆਪਾਂ ਖਾ ਕੇ।
ਲੋ ਜੀ, ਸ਼ਾਮ ਦਾ ਰਹਿਰਾਸ ਦਾ ਟਾਈਮ ਹੋ ਗਿਆ, ਜੋਤ ਲਾਈ ਜਾਂਦੇ ਆ ਦੁਕਾਨ ਤੇ। ਸਵੇਰੇ ਅਸੀਂ ਲਾਈ ਨਹੀਂ ਸ਼ਾਇਦ, ਅੱਜ ਮੈਂ ਨਹਾਤਾ ਨਹੀਂ ਹੈਗਾ।
ਲਾਈ ਸੀ।
ਲਾਈ ਸੀ ਤੁਸੀਂ? ਲਾਈ, ਇਹਨਾਂ ਨੇ ਲਾਈ ਸੀ। ਮੈਂ ਅੱਜ ਠੰਡ ਕਰਕੇ ਨਹਾਤਾ ਨਹੀਂ ਹੈਗਾ ਸਵੇਰੇ ਸੁਨੇਹਾ, ਤੇ ਉਹਦੇ ਕਰਕੇ ਅਸੀਂ ਜੋਤ, ਚਲੋ ਵੈਸੇ ਊਂ ਸ਼ਾਮ ਨੂੰ ਵੀ ਲਾਉਣੇ ਹੁੰਦੇ ਆ ਡੇਲੀ ਅਸੀਂ। ਤੇ ਇੱਕ ਥੋੜ੍ਹਾ ਜਿਹਾ ਕੰਮ ਸੀ ਸਵੇਰੇ ਮੈਨੂੰ।
ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਬਾਬਾ ਜੀ।
ਧੂਪ ਬਹੁਤ ਸੋਹਣੀਆਂ ਜਿਹੜੀਆਂ ਅਸੀਂ ਧੂਫਾਂ ਲਿਆਂਦੀਆਂ ਨੇ, ਹੈ ਤਾਂ ਥੋੜ੍ਹੀਆਂ ਮਹਿੰਗੀਆਂ ਨੇ, ਖੁਸ਼ਬੂ ਬਹੁਤ ਵਧੀਆ ਇਹਨਾਂ ਦੀ। ਆ ਗੱਦਾ ਚੱਕੋ। ਆਹ ਦੇਖੋ ਕਾਰ ਵਾਸ਼ਰ ਆਏ ਨੇ ਅੱਜ, ਕਈ ਸਮਾਨ ਆਇਆ ਸੀ ਅੱਜ ਦੇ।
ਆਪਾਂ ਨੇ ਸ਼ਟਰ ਵੀ ਲੁਕੋਤਾ, ਦੇਖੋ ਜਿਹੜਾ ਆਪਣਾ ਸ਼ਟਰ ਦਿਖਦਾ ਸੀ ਨਾ, ਆਹ ਇਹਦੇ ਉੱਤੇ ਉਹ ਲਾਤਾ।
ਵਧੀਆ ਬਣ ਗਿਆ ਨਾ।
ਹੂੰ ਅੱਜ ਇਹਨੂੰ ਵੀ ਕਵਰ ਕਰਾ ਲਿਆ, ਇਹ ਭੈੜਾ ਲੱਗਦਾ ਸੀ ਵਾਲਾ।
ਭੈੜਾ ਵੀ ਰੇਤਾ ਵਾਲਾ ਆਉਂਦਾ ਸੀ ਅੰਦਰੋਂ ਬਾਹਰ।
ਹੂੰ ਰੇਤਾ ਵੀ ਬਾਲਾ ਹੁੰਦਾ ਸੀ। ਇਹੀ ਫਲੈਕਸਾਂ ਦਾ ਕੰਮ ਕਰਕੇ ਗਿਆ ਸੀ ਵੀਰਾ, ਇਹਨਾਂ ਤੋਂ ਹੀ ਲਵਾਇਆ। ਸੇਮ ਹੀ ਫਲੈਕਸ ਕਢਾ ਕੇ ਇਹਨਾਂ ਨੇ ਉਹੀ ਲਾਤੀ ਆਪਣੇ ਆਪ।
ਮੈਨੂੰ ਹੋ ਗਿਆ ਡੇਢ ਕੁ ਮਹੀਨਾ ਹਨਾ ਭੋਲੇ, ਡੇਢ ਕੁ ਮਹੀਨਾ ਹੋ ਗਿਆ ਉਹ।
ਅਸੀਂ ਤਾਂ ਹਜੇ ਇਹਨਾਂ ਨੂੰ ਕਹੀ ਜਾਂਦੇ ਸੀ, ਕੱਲ ਕਿਹਾ ਸੀ, ਅੱਜ ਇਹ ਤਿਆਰ ਕਰਕੇ ਲੈ ਵੀ ਆਏ, ਲਾ ਵੀ ਦਿੱਤਾ।
ਇਹੀ ਕਰਕੇ ਗਿਆ ਭੋਲਾ ਸਾਰਾ ਕੰਮ।
ਗੱਲ ਤਾਂ ਪਤਾ ਲੱਗ ਗਈ ਸੱਚੋ, ਕੋਈ ਨਹੀਂ ਰਾਜੀ ਕੰਮ ਤੇ ਹਨਾ, ਕੋਈ ਆਪਦਾ ਵੀ ਨਹੀਂ, ਕੋਈ ਸਕਾ ਨਹੀਂ, ਕੋਈ ਕੁਛ ਨਹੀਂ ਹੈਗਾ ਅੱਜ ਕੱਲ।
ਹੂੰ
ਇਹ ਚੀਜ਼ ਪਤਾ ਲੱਗ ਗਿਆ।
ਸਹੀ ਗੱਲ ਆ।
ਬਹੁਤ ਜਾਣੇ।